ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਇਸ ਵੀਡੀਓ 'ਚ ਗੱਲ ਕਰਾਂਗੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਕਸ਼ਟ ਬਹੁਤ ਆ, ਜਿਨ੍ਹਾਂ ਦੀ ਜ਼ਿੰਦਗੀ 'ਚ ਬਾਰ-ਬਾਰ ਕਸ਼ਟ ਆਉਂਦਾ, ਕਸ਼ਟ ਜਾਂਦਾ ਨਹੀਂਗਾ, ਉਹਨਾਂ ਕਸ਼ਟਾਂ ਦੇ ਵਿੱਚੋਂ ਮੁਕਤੀ ਦਿਵਾਉਣ ਵਾਸਤੇ ਢਾਲਾ ਆ। ਤੁਸੀਂ ਕੀ ਕਰਨਾ, ਇੱਕ ਸੁੱਕਾ ਨਾਰੀਅਲ ਲੈਣਾ। ਸੁੱਕਾ ਨਾਰੀਅਲ ਹੁੰਦਾ ਜਿਹੜਾ ਜਿਹ 'ਚ ਪਾਣੀ ਨਹੀਂ ਹੁੰਦਾ, ਸੁੱਕਾ ਨਾਰੀਅਲ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ, ਠੀਕ ਹੈ। ਉਹਨੂੰ ਲਾਲ ਕੱਪੜੇ 'ਚ ਲਪੇਟ ਲੈਣਾ, ਠੀਕ ਹੈ। ਹਨੂਮਾਨ ਜੀ ਦੇ ਮੰਦਰ ਜਾਣਾ, ਹਨੂਮਾਨ ਜੀ ਦੇ ਮੰਦਰ ਆਪਣੇ ਸਿਰ ਤੋਂ ਸੱਤ ਵਾਰ ਵਾਰ ਕੇ ਹਨੂਮਾਨ ਜੀ ਦੇ ਚਰਨਾਂ ਦੇ ਵਿੱਚ ਰੱਖ ਆਉਣਾ। ਤਿੰਨ ਮੰਗਲਵਾਰ, ਤਿੰਨ ਮੰਗਲਵਾਰ ਤੁਸੀਂ ਇਹ ਜਿਹੜਾ ਸੁੱਕਾ ਨਾਰੀਅਲ ਦਿਓਗੇ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿੰਨੀਆਂ ਵੀ ਮੁਸੀਬਤਾਂ ਸੰਕਟ ਆ ਸਾਰੇ ਚਲੇ ਜਾਣਗੇ। ਹਨੂਮਾਨ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਕੰਮ ਬਣ ਜਾਣਗੇ ਦੋਸਤੋ, ਸਾਰੇ ਕਸ਼ਟਾਂ 'ਚੋਂ ਮੁਕਤੀ ਮਿਲ ਜਾਊਗੀ। ਦੋਸਤੋ, ਇਹ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰ ਦੇਣਾ।